ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਵਿਦੇਸ਼ਾਂ ਵਿੱਚ ਜਾਣ ਦਾ ਚਲਨ ਪੰਜਾਬੀਆਂ ਵਿੱਚ ਇੱਕ ਲੰਮੇ ਅਰਸੇ ਤੋਂ ਹੈ। ਸ਼ਾਇਦ ਹੀ ਦੁਨੀਆ ਦਾ ਕੋਈ ਕੋਨਾ ਅਜਿਹਾ ਹੋਵੇ ਜਿੱਥੇ ਪੰਜਾਬੀ ਜਾ ਕੇ ਨਹੀਂ ਵਸੇ। ਕਈ ਵਾਰ ਮਜ਼ਾਕ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਆਲੂ ਤੇ ਪੰਜਾਬੀ ਦੁਨੀਆ ਦੇ ਹਰ ਕੋਨੇ ਦੇ ਵਿੱਚ ਮਿਲ ਜਾਂਦੇ। ਜਨੂੰਨ ਇਸ ਕਦਰ ਵਧਿਆ ਹੋਇਆ ਹੈ ਕਿ ਇਸ ਝੱਸ ਨੂੰ ਪੂਰਾ ਕਰਨ ਦੇ ਲਈ ਕਾਨੂੰਨੀ ਜਾਂ ਗੈਰ ਕਾਨੂੰਨੀ ਰਾਹ ਦੀ ਪਰਵਾਹ ਨਹੀਂ ਕੀਤੀ ਜਾਂਦੀ। ਕਰਜ਼ਾ ਚੱਕ ਕੇ, ਜ਼ਮੀਨ ਜਾਇਦਾਦ ਵੇਚ ਕੇ ਲੋਕ ਇਸ ਰਾਹ ਤੇ ਤੁਰ ਪੈਂਦੇ ਹਨ। ਪਿਛਲੇ ਕੁਝ ਸਾਲਾਂ ਵਿੱਚ ਤਾਂ ਇਹ ਜਨੂੰਨ ਸਿਰ ਚੜ੍ਹ ਕੇ ਬੋਲਣ ਲੱਗ ਪਿਆ ਸੀ ਤੇ ਹੁਣ ਸ਼ਾਇਦ ਹੀ ਪੰਜਾਬ ਦੇ ਵਿੱਚ ਕੋਈ ਅਜਿਹਾ ਪਿੰਡ ਜਾਂ ਅਜਿਹਾ ਮੁਹੱਲਾ ਹੋਵੇ ਜਿੱਥੋਂ ਪਰਿਵਾਰ ਦਾ ਕੋਈ ਮੈਂਬਰ ਬਾਹਰਲੇ ਮੁਲਕ ਨਾ ਗਿਆ ਹੋਵੇ। ਪਰ ਹੁਣ ਪੰਜਾਬੀਆਂ ਦੇ ਮਨਪਸੰਦ ਦੇਸ਼ਾਂ ਨੇ ਬੂਹੇ ਭੇੜਨੇ ਸ਼ੁਰੂ ਕਰ ਦਿੱਤੇ ਨੇ। ਕਨੇਡਾ, ਆਸਟ੍ਰੇਲੀਆ, ਇੰਗਲੈਂਡ, ਅਮਰੀਕਾ, ਇਹਨਾਂ ਵੱਲੋਂ ਸਖਤੀ ਕਰਨ ਦੇ ਬਾਅਦ ਹੁਣ ਇਹ ਜਾਪਦਾ ਹੈ ਕਿ ਪੰਜਾਬ ਵਿੱਚ ਪਾਸਪੋਰਟ ਬਣਾਉਣ ਦਾ ਜਨੂੰਨ ਯਕਦਮ ਹੀ ਮੱਠਾ ਪੈ ਗਿਆ ਹੈ। ਲੰਘੇ ਵਰ੍ਹਿਆਂ ਵਿੱਚ ਪੰਜਾਬ ਦੇ ਲੋਕਾਂ ਨੇ ਲੱਕ ਬੰਨ੍ਹ ਕੇ ਪਾਸਪੋਰਟ ਬਣਾਏ ਸਨ, ਪਰ ਹੁਣ ਇਹ ਪੁਰਾਣਾ ਜੋਸ਼ ਗਾਇਬ ਹੁੰਦਾ ਨਜ਼ਰ ਆ ਰਿਹਾ ਹੈ। ਕੇਂਦਰੀ ਵਿਦੇਸ਼ ਮੰਤਰਾਲੇ ਵੱਲੋਂ ਜਾਰੀ ਅੰਕੜੇ ਇਸ ਗੱਲ ਦੀ ਗਵਾਹੀ ਭਰਦੇ ਨੇ। ਜਨਵਰੀ 2025 ਤੋਂ ਜੂਨ 2025, ਸਾਲ ਦੇ ਪਹਿਲੇ 6 ਮਹੀਨਿਆਂ ਦੌਰਾਨ ਪੰਜਾਬ ਦੇ ਵਿੱਚ ਔਸਤਨ ਪ੍ਰਤੀ ਦਿਨ 1978 ਪਾਸਪੋਰਟ ਬਣੇ ਹਨ, ਜਦੋਂ ਕਿ ਜੇ ਆਪਾਂ ਸਾਲ 2024 ਦੇ ਵਿੱਚ ਔਸਤ ਦੇਖੀਏ ਤਾਂ ਇਹ ਔਸਤ ਪ੍ਰਤੀ ਦਿਨ ਦੀ 2906 ਪਾਸਪੋਰਟਾਂ ਦੀ ਸੀ। ਪੰਜਾਬ ਦੀ ਮੌਜੂਦਾ ਸਰਕਾਰ ਵੱਲੋਂ ਵਤਨ ਵਾਪਸੀ ਦਾ ਨਾਅਰਾ ਦਿੱਤਾ ਗਿਆ ਸੀ ਤੇ ਜੋ ਹੁਣ ਵਿਦੇਸ਼ ਜਾਣ ਦੇ ਰੁਝਾਨ ਦੇ ਵਿੱਚ ਕਮੀ ਆਈ ਹੈ, ਉਸ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੀ ਪ੍ਰਾਪਤੀ ਵਜੋਂ ਹੀ ਪੇਸ਼ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਇਹੀ ਪ੍ਰਚਾਰਿਆ ਜਾ ਰਿਹਾ ਹੈ ਕਿ ਨੌਜਵਾਨ ਵਿਦੇਸ਼ ਛੱਡ ਕੇ ਵਾਪਸ ਆ ਰਹੇ ਨੇ, ਕਿਉਂਕਿ ਅਸੀਂ ਇੱਥੇ ਐਡੀ ਵੱਡੀ ਗਿਣਤੀ ਦੇ ਵਿੱਚ ਸਰਕਾਰੀ ਨੌਕਰੀਆਂ ਦੇ ਰਹੇ ਹਾਂ। ਪਰ ਹਕੀਕਤ ਇਹ ਹੈ ਕਿ ਉਹਨਾਂ ਦੇਸ਼ਾਂ ਦੇ ਵੱਲੋਂ ਹੀ ਸਖਤੀ ਜ਼ਿਆਦਾ ਕਰ ਦਿੱਤੀ ਗਈ ਹੈ, ਵੀਜ਼ੇ ਨਹੀਂ ਦਿੱਤੇ ਜਾ ਰਹੇ ਜਿੱਥੇ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਜਾਂਦੇ ਸੀ। ਪੰਜਾਬ ਸਰਕਾਰ ਦਾ ਇਸ ਸਖਤੀ ਦੇ ਵਿੱਚ ਜਾਂ ਇਸ ਟ੍ਰੈਂਡ ਦੇ ਵਿੱਚ ਕੋਈ ਯੋਗਦਾਨ ਨਹੀਂ ਹੈ। ਇਹ ਰੁਝਾਨ ਸਿਰਫ ਤੇ ਸਿਰਫ ਉਹਨਾਂ ਦੇਸ਼ਾਂ ਦੇ ਵਿੱਚ ਹੋਈ ਸਖਤੀ ਦੇ ਕਾਰਨ ਹੀ ਹੈ। ਪੰਜਾਬੀਆਂ ਦਾ ਚਸਕਾ ਜਾਂ ਜਨੂੰਨ ਨਹੀਂ ਘਟਿਆ, ਬਲਕਿ ਉਹ ਰਸਤੇ ਹੀ ਬੰਦ ਹੁੰਦੇ ਜਾ ਰਹੇ ਨੇ ਜਿਨ੍ਹਾਂ ਰਸਤਿਆਂ ਤੋਂ ਵਹੀਰਾਂ ਘੱਤ ਕੇ ਅਸੀਂ ਵਿਦੇਸ਼ਾਂ ਵੱਲ ਜਾ ਰਹੇ ਸੀ। ਇਸ ਸਾਲ ਦੇ ਪਹਿਲੇ 6 ਮਹੀਨਿਆਂ ਵਿੱਚ ਕੁੱਲ 3,60,000 ਪਾਸਪੋਰਟ ਹੀ ਬਣੇ ਨੇ, ਜਦਕਿ ਸਾਲ 2024 ਦੇ ਵਿੱਚ ਇਹ ਅੰਕੜਾ 10,60,000 ਦਾ ਸੀ। ਸਾਲ 2023 ਵਿੱਚ ਤਾਂ ਇਹ ਰੁਝਾਨ ਸਿਖਰ ਤੇ ਸੀ ਤੇ ਉਸ ਸਮੇਂ ਪ੍ਰਤੀ ਦਿਨ ਦੀ ਜਿਹੜੀ ਔਸਤ ਸੀ 3271 ਪਾਸਪੋਰਟ ਬਣਨ ਦੀ ਸੀ ਪੰਜਾਬੀਆਂ ਵੱਲੋਂ।
ਪੂਰੇ ਸਾਲ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਸਾਲ 2023 ਦੇ ਵਿੱਚ ਕੁੱਲ 11,94,000 ਪਾਸਪੋਰਟ ਬਣੇ ਸੀ, ਤਕਰੀਬਨ 12 ਲੱਖ ਪਾਸਪੋਰਟ ਇੱਕ ਸਾਲ 'ਚ ਬਣੇ ਸੀ। ਪੰਜਾਬ ਦੇ ਵਿੱਚ ਜੇ ਪਿਛਲੇ 10-11 ਸਾਲਾਂ ਦਾ ਆਪਾਂ ਰੁਝਾਨ ਦੇਖੀਏ ਤਾਂ 2014 ਤੋਂ ਲੈ ਕੇ ਜੂਨ 2025 ਤੱਕ 95,41,000 ਪਾਸਪੋਰਟ ਬਣ ਚੁੱਕੇ ਨੇ, ਜਦੋਂ ਕਿ ਪੰਜਾਬ ਦੇ ਵਿੱਚ ਕੁੱਲ ਘਰਾਂ ਦੀ ਗਿਣਤੀ 65 ਲੱਖ ਹੈ। ਇਸ ਦਾ ਮਤਲਬ ਇਹ ਨਿਕਲਦਾ ਹੈ ਕਿ ਹਰ ਦੋ ਘਰਾਂ ਦੇ ਪਿੱਛੇ ਤਿੰਨ ਪਾਸਪੋਰਟ ਬਣੇ ਹੋਏ ਹਨ। ਉਂਝ ਜੇ ਆਬਾਦੀ ਦੇ ਲਿਹਾਜ਼ ਨਾਲ ਦੇਖੀਏ ਤਾਂ ਹਰ ਤੀਜਾ ਪੰਜਾਬੀ ਪਾਸਪੋਰਟ ਹੋਲਡਰ ਹੈ। ਇਸ ਤੋਂ ਪਹਿਲਾਂ ਸਾਲ 2020 ਦੇ ਵਿੱਚ ਜਦੋਂ ਕਰੋਨਾ ਕਾਲ ਸੀ, ਕੋਵਿਡ ਦਾ ਦੌਰ ਚੱਲ ਰਿਹਾ ਸੀ, ਉਸ ਸਾਲ ਦੇ ਦੌਰਾਨ ਪ੍ਰਤੀ ਦਿਨ ਔਸਤਨ 1321 ਪਾਸਪੋਰਟ ਹੀ ਬਣੇ ਸੀ, 1321 ਪਾਸਪੋਰਟ, ਉਹ ਵੀ ਕੋਵਿਡ ਦੇ ਦੌਰਾਨ ਜਦੋਂ ਲੋਕਡਾਊਨ ਲੱਗਿਆ ਹੋਇਆ ਸੀ, ਕਾਫੀ ਸਮਾਂ ਰੈਸਟ੍ਰਿਕਸ਼ਨਸ ਲੱਗੀਆਂ ਰਹੀਆਂ, ਰੋਕਾਂ ਲੱਗੀਆਂ ਰਹੀਆਂ, ਲੋਕ ਬਾਹਰ ਆ ਜਾ ਨਹੀਂ ਸਕਦੇ ਸੀ, ਬਾਜ਼ਾਰ ਬੰਦ ਸੀ, ਸਾਰਾ ਕੁਝ ਬੰਦ ਸੀ। ਉਸ ਸਮੇਂ ਵੀ 1321 ਪਾਸਪੋਰਟ ਹਰ ਰੋਜ਼ ਦੇ ਔਸਤਨ ਬਣਦੇ ਸੀ ਤੇ 2020 'ਚ ਘਟੀ ਇਹ ਗਿਣਤੀ ਤੋਂ ਬਾਅਦ 2023 ਦੇ ਵਿੱਚ ਗਿਣਤੀ ਢਾਈ ਗੁਣਾ ਤੋਂ ਵੀ ਜ਼ਿਆਦਾ ਵੱਧ ਹੋ ਗਈ ਸੀ। ਪਰ ਹੁਣ ਇਹ ਹਾਲਾਤ ਵੀ ਬਦਲ ਗਏ ਨੇ ਤੇ ਪੰਜਾਬ ਦੇ ਵਿੱਚ ਜਿਹੜੇ ਆਈਲਟਸ ਦੇ ਸੈਂਟਰ ਵੱਡੀ ਪੱਧਰ ਤੇ ਖੁੱਲ੍ਹੇ ਹੋਏ ਸੀ, ਉਹ ਹੁਣ ਉਨੀ ਵੱਡੀ ਪੱਧਰ ਤੇ ਹੀ ਬੰਦ ਹੋ ਰਹੇ ਨੇ, ਜਾਂ ਤਾਂ ਹੋ ਚੁੱਕੇ ਨੇ ਤੇ ਜਾਂ ਹੋ ਰਹੇ ਨੇ। ਕਨੇਡਾ, ਜੋ ਕਿ ਪੰਜਾਬੀਆਂ ਦੀ ਪਹਿਲੀ ਪਸੰਦ ਸੀ, ਉੱਥੋਂ ਦੀ ਸਰਕਾਰ ਹੁਣ 50% ਦੇ ਕਰੀਬ ਵੀਜ਼ੇ ਰੱਦ ਕਰ ਰਹੀ ਹੈ, ਜਿਸ ਨਾਲ ਸਟੱਡੀ ਵੀਜ਼ਾ ਲੈਣ ਵਾਲਿਆਂ ਦੇ ਰਾਹ ਕਾਫੀ ਔਖੇ ਹੋ ਗਏ ਹਨ। GIC fees ਵੀ ਦੁੱਗਣੀ ਤੋਂ ਵੱਧ ਕਰ ਦਿੱਤੀ ਗਈ ਹੈ ਤੇ ਵਿਦਿਆਰਥੀਆਂ ਲਈ ਫੰਡਸ ਦੀ 6 ਮਹੀਨੇ ਪੁਰਾਣੇ ਹੋਣ ਦੀ ਸ਼ਰਤ ਵੀ ਲਾਜ਼ਮੀ ਕਰ ਦਿੱਤੀ ਗਈ ਹੈ। ਇੱਥੋਂ ਤੱਕ ਕਿ ਉੱਥੇ ਪੱਕੇ ਹੋ ਚੁੱਕੇ ਵਿਦਿਆਰਥੀ ਜਿਹੜੇ ਸੀ, ਉਹਨਾਂ ਦੇ ਮਾਪਿਆਂ ਨੂੰ ਵੀ ਵੀਜ਼ੇ ਕਾਫੀ ਘੱਟ ਕਰ ਦਿੱਤੇ ਗਏ ਸੀ, ਉਹ ਵੀਜ਼ੇ ਵੀ ਨਹੀਂ ਦਿੱਤੇ ਜਾ ਰਹੇ ਸੀ। 2020 ਦੇ ਵਿੱਚ 10,000 ਅਰਜ਼ੀਆਂ ਅਜਿਹੀਆਂ ਦਾਖਲ ਕੀਤੀਆਂ ਗਈਆਂ ਸੀ ਜਿੱਥੇ ਮਾਪਿਆਂ ਦੇ ਵੱਲੋਂ ਵੀਜ਼ੇ ਮੰਗੇ ਗਏ ਸੀ। ਉਹ ਹੁਣ 2025 ਦੇ ਵਿੱਚ ਜਾ ਕੇ ਤਕਰੀਬਨ 5 ਸਾਲ ਦੇ ਬਾਅਦ ਕੁਝ ਦਿਨ ਪਹਿਲਾਂ ਹੀ ਉਹਨਾਂ ਅਰਜ਼ੀਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਆਸਟ੍ਰੇਲੀਆ ਸਰਕਾਰ ਵੱਲੋਂ ਵੀ ਇਹ ਖਬਰ ਹੈ ਕਿ ਉੱਥੇ 25,000 ਵਿਦਿਆਰਥੀਆਂ ਦੀ ਯੋਗਤਾ ਨੂੰ ਰੱਦ ਕਰ ਦਿੱਤਾ ਗਿਆ ਹੈ। ਇਹ ਵਿਦਿਆਰਥੀ ਆਪਣੀ ਪੜ੍ਹਾਈ ਪੂਰੀ ਕਰ ਚੁੱਕੇ ਸਨ। ਸਰਕਾਰ ਦਾ ਇਹ ਮੰਨਣਾ ਹੈ ਕਿ ਫਰਜ਼ੀ ਕਾਲਜ ਸਨ ਜੋ ਸਿਰਫ ਫੀਸਾਂ ਇਕੱਠੀਆਂ ਕਰ ਰਹੇ ਸੀ ਤੇ ਫੀਸਾਂ ਇਕੱਠੀਆਂ ਕਰਕੇ ਸਰਟੀਫਿਕੇਟ ਜਾਰੀ ਕਰ ਰਹੇ ਸੀ। ਇਹਨਾਂ ਕਾਲਜਾਂ ਦੀ ਮਾਨਤਾ ਵੀ ਰੱਦ ਕਰ ਦਿੱਤੀ ਗਈ ਹੈ। ਪ੍ਰਭਾਵਿਤ ਹੋਏ ਵਿਦਿਆਰਥੀਆਂ ਦੇ ਵਿੱਚ ਵੱਡੀ ਗਿਣਤੀ ਭਾਰਤੀ ਪੰਜਾਬੀਆਂ ਦੀ ਹੈ ਤੇ ਇਹਨਾਂ ਦਾ ਭਵਿੱਖ ਵੀ ਹੁਣ ਡਾਵਾਂਡੋਲ ਹੋ ਗਿਆ ਹੈ।
ਸਕਿੱਲ ਐਂਡ ਟ੍ਰੇਨਿੰਗ ਮੰਤਰੀ ਐਂਡਰਿਊ ਗਿਲਸ ਨੇ ਇਸ ਨੂੰ ਸਿੱਖਿਆ ਖੇਤਰ ਦੇ ਵਿੱਚ ਇੱਕ ਬਹੁਤ ਵੱਡਾ ਧੋਖਾ ਮੰਨਿਆ ਹੈ। ਉਹਨਾਂ ਨੇ ਕਿਹਾ ਹੈ ਕਿ ਮਹਿਜ਼ ਫੀਸ ਲੈ ਕੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਦੇਣਾ ਕਿ ਉਹ ਸਕਿਲਡ ਨੇ, ਇਹ ਇਨਸਾਫ ਨਹੀਂ ਹੈ। ਇਹਨਾਂ ਵਿਦਿਆਰਥੀਆਂ ਨੂੰ ਬੱਚਿਆਂ ਦੀ ਦੇਖਭਾਲ, ਸਿਹਤ, ਸਿਖਲਾਈ ਤੇ ਇੰਜੀਨੀਅਰਿੰਗ ਨਾਲ ਸੰਬੰਧਿਤ ਯੋਗਤਾਵਾਂ ਦੇ ਸਰਟੀਫਿਕੇਟ ਵੰਡੇ ਗਏ ਸੀ। ਵਿਦਿਆਰਥੀਆਂ ਵੱਲੋਂ ਇਹਨਾਂ ਖੇਤਰਾਂ ਵਿੱਚ ਨੌਕਰੀਆਂ ਲੈਣ ਦੇ ਲਈ ਇਹਨਾਂ ਸਰਟੀਫਿਕੇਟਾਂ ਦਾ ਇਸਤੇਮਾਲ ਕੀਤਾ ਗਿਆ ਸੀ, ਵਰਤੋਂ ਕੀਤੀ ਗਈ ਸੀ। ਤੇ ਬਾਲ ਕੇਅਰ, ਚਾਈਲਡ ਕੇਅਰ ਦੇ ਵਿੱਚ ਕਰਮਚਾਰੀਆਂ ਵੱਲੋਂ ਇੱਕ ਕਥਿਤ ਘਟਨਾ ਹੁੰਦੀ ਹੈ, ਕਥਿਤ ਦੁਰਵਿਹਾਰ ਕੀਤਾ ਗਿਆ ਸੀ। ਉਸ ਦੁਰਵਿਹਾਰ ਦਾ ਮਾਮਲਾ ਸਾਹਮਣੇ ਜਦੋਂ ਆਉਂਦਾ ਹੈ, ਉਸ ਤੋਂ ਬਾਅਦ ਉਸ ਮਾਮਲੇ ਦੀ ਜਾਂਚ ਹੁੰਦੀ ਹੈ ਤੇ ਜਾਂਚ ਦੇ ਵਿੱਚ ਇਹ ਸਾਰੀ ਗੱਲ ਬਾਹਰ ਨਿਕਲ ਕੇ ਆਈ ਹੈ, ਇਹ ਸਾਰੇ ਤੱਥ ਬਾਹਰ ਨਿਕਲ ਕੇ ਆਏ ਨੇ ਕਿ ਕਿਸ ਤਰੀਕੇ ਨਾਲ ਫਰਜ਼ੀ ਕਾਲਜ ਸਿਰਫ ਪੈਸੇ ਲੈ ਕੇ, ਫੀਸਾਂ ਲੈ ਕੇ ਡਿਗਰੀਆਂ ਵੰਡੀ ਜਾ ਰਹੇ ਸੀ, ਉੱਥੇ ਕੋਈ ਸਿਖਲਾਈ ਨਹੀਂ ਦਿੱਤੀ ਜਾ ਰਹੀ ਸੀ। ਹੁਣ ਇਸ ਜਾਂਚ ਨੂੰ immigration ਦੇ ਨਾਲ ਵੀ ਜੋੜ ਦਿੱਤਾ ਗਿਆ ਹੈ ਤੇ ਇਹਨਾਂ ਵਿਦਿਆਰਥੀਆਂ ਦਾ ਆਸਟ੍ਰੇਲੀਆ ਦੇ ਵਿੱਚ ਪੱਕੇ ਹੋਣ ਦੀ ਆਸ ਤੇ ਵੀ ਪਾਣੀ ਫਿਰ ਗਿਆ ਹੈ। ਇਕੱਲਾ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ ਨਹੀਂ ਹੋ ਰਿਹਾ, ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਹੋਰ ਬਹੁਤ ਦੇਸ਼ਾਂ ਦੇ ਵਿੱਚ ਵੀ immigration ਦੇ ਉੱਤੇ ਬੜੇ ਰੌਲੇ ਚੱਲ ਰਹੇ ਨੇ। ਸਰਕਾਰਾਂ ਸਖਤੀ ਕਰ ਰਹੀਆਂ ਨੇ ਤੇ ਉਸ ਨਾਲ ਪੰਜਾਬੀ ਨੌਜਵਾਨਾਂ ਦਾ ਬਾਹਰ ਜਾਣ ਦਾ ਰਾਹ ਦਿਨ ਬ ਦਿਨ ਹੋਰ ਔਖਾ ਹੁੰਦਾ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਵੀ ਇਸੇ ਤਰੀਕੇ ਨਾਲ ਪਹਿਲਾਂ ਕਈ ਕਾਲਜਾਂ ਦੀ ਮਾਨਤਾ ਰੱਦ ਕੀਤੀ ਗਈ ਸੀ, ਜਿੱਥੋਂ ਇਸ ਤਰੀਕੇ ਨਾਲ ਡਿਗਰੀਆਂ ਵੰਡਣ ਦਾ ਮਾਮਲਾ ਸਾਹਮਣੇ ਆਇਆ ਸੀ। ਪਿਛਲੇ ਮਹੀਨੇ ਹੀ ਇੱਕ ਪੰਜਾਬ ਦੇ ਵਿੱਚੋਂ ਏਜੰਟ ਗ੍ਰਿਫਤਾਰ ਹੋਇਆ ਸੀ, ਜਿਸ ਵੱਲੋਂ 700 ਪੰਜਾਬੀ ਵਿਦਿਆਰਥੀਆਂ ਨੂੰ ਜਾਅਲੀ ਐਡਮਿਸ਼ਨ ਲੈਟਰ ਦਿੱਤੇ ਗਏ ਸੀ। ਉਹ ਵਿਦਿਆਰਥੀ ਇੱਥੋਂ ਉਸ ਨਾਲ ਐਡਮਿਸ਼ਨ ਲੈਟਰਾਂ ਦੇ ਜ਼ਰੀਏ ਵੀਜ਼ਾ ਲਵਾ ਕੇ ਬਾਹਰ ਪਹੁੰਚ ਗਏ ਸੀ, ਕੈਨੇਡਾ ਪਹੁੰਚ ਗਏ ਸੀ, ਪਰ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਦਾਖਲਾ ਉਹਨਾਂ ਕਾਲਜਾਂ ਵਿੱਚ ਨਹੀਂ ਹੋਇਆ ਹੈ। ਫਿਰ ਕਿਸੇ ਹੋਰ ਕਾਲਜਾਂ ਵਿੱਚ ਉਹਨਾਂ ਵੱਲੋਂ ਦਾਖਲੇ ਲਏ ਗਏ। ਉਹ ਕੇਸ ਵੀ ਹਜੇ ਚੱਲ ਰਿਹਾ। ਧੋਖਾ ਇਕੱਲਾ ਵਿਦਿਆਰਥੀਆਂ ਦੇ ਨਾਲ ਨਹੀਂ ਹੋ ਰਿਹਾ, ਬਲਕਿ ਹਰ ਉਸ ਸੈਗਮੈਂਟ ਦੇ ਵਿੱਚ ਧੋਖੇ ਦੀਆਂ ਖਬਰਾਂ ਆਉਂਦੀਆਂ ਨੇ, ਜਿਸ ਜਿਸ ਰਸਤੇ ਨੂੰ ਪੰਜਾਬੀ ਵਰਤ ਕੇ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਵੇਂ ਤੁਸੀਂ ਏਜੰਟਾਂ ਦੀਆਂ ਖਬਰਾਂ ਸੁਣਦੇ ਹੋ ਕਿ ਪੈਸੇ ਲੈ ਕੇ ਉਹ ਪ੍ਰੋਮਿਸ ਕੁਝ ਹੋਰ ਕਰਦੇ ਨੇ, ਵਾਅਦਾ ਕੁਝ ਹੋਰ ਕਰਦੇ ਨੇ ਤੇ ਲੋਕਾਂ ਨੂੰ ਬਾਹਰ ਕਿਸੇ ਹੋਰ ਜਗ੍ਹਾ ਤੇ ਭੇਜ ਦਿੱਤਾ ਜਾਂਦਾ ਹੈ। ਪਿੱਛੇ ਜਿਹੇ ਤਿੰਨ ਪੰਜਾਬੀਆਂ ਦੀ ਖਬਰ ਆਈ ਸੀ ਜੋ ਕਿ ਈਰਾਨ ਦੇ ਵਿੱਚ ਅਗਵਾ ਹੋ ਗਏ ਸੀ। ਉਹਨਾਂ ਤੇ ਬੜਾ ਤਸ਼ੱਦਦ ਹੋਇਆ, ਪੈਸੇ ਦੀ ਮੰਗ ਹੋਈ, ਬੜੀ ਮੁਸ਼ਕਿਲ ਨਾਲ ਤੇ ਬਹੁਤ ਦਿਨਾਂ ਬਾਅਦ ਉਹਨਾਂ ਨੂੰ ਸਰਕਾਰ ਵੱਲੋਂ ਛੁਡਾ ਕੇ ਵਾਪਸ ਲਿਆਂਦਾ ਗਿਆ। ਇਸ ਤੋਂ ਪਹਿਲਾਂ ਅਮਰੀਕਾ ਵਿੱਚ ਜੋ ਸਖਤੀ ਹੋਈ ਹੈ, ਉੱਥੇ ਵੀ ਵੱਡੇ ਪੱਧਰ ਤੇ ਪੰਜਾਬੀ ਤੇ ਭਾਰਤੀ ਫੜੇ ਜਾ ਰਹੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਤਿੰਨ ਫਲਾਈਟਾਂ ਤਾਂ ਅੰਮ੍ਰਿਤਸਰ ਦੇ ਵਿੱਚ ਲੈਂਡ ਕਰ ਚੁੱਕੀਆਂ ਨੇ, ਜੋ ਕਿ ਪੰਜਾਬੀਆਂ ਦੀਆਂ ਭਰੀਆਂ ਹੋਈਆਂ ਸੀ, ਜਿਨ੍ਹਾਂ ਵਿੱਚ US ਤੋਂ ਡਿਪੋਰਟ ਹੋ ਕੇ ਪੰਜਾਬੀ ਵਾਪਸ ਭੇਜੇ ਗਏ ਸੀ। ਪਰ ਫਿਰ ਵੀ ਸਾਡੇ ਲੋਕਾਂ ਦਾ ਜਿਹੜਾ ਜਨੂੰਨ ਹੈ, ਉਹ ਠੰਡਾ ਨਹੀਂ ਪੈ ਰਿਹਾ, ਮੱਠਾ ਨਹੀਂ ਪੈ ਰਿਹਾ। ਰਸਤੇ ਫਿਰ ਵੀ ਲੱਭੇ ਜਾ ਰਹੇ ਨੇ ਕਿ ਕਿਸ ਨਾ ਕਿਸੇ ਤਰੀਕੇ ਉੱਥੇ ਭੇਜਿਆ ਜਾਵੇ ਜਾਂ ਉੱਥੇ ਕਿਸੇ ਤਰੀਕੇ ਨਾਲ ਜਾਇਆ ਜਾ ਸਕੇ।
ਕੱਲ੍ਹ ਪਰਸੋਂ ਹੀ ਇੱਕ ਖਬਰ ਆ ਰਹੀ ਹੈ, 1 ਕਰੋੜ 40 ਲੱਖ ਰੁਪਏ ਏਜੰਟ ਵੱਲੋਂ ਲਏ ਗਏ ਇੱਕ ਪਰਿਵਾਰ ਨੂੰ US ਭੇਜਣ ਦੇ, ਤੇ ਉੱਥੇ ਪਹੁੰਚਦੇ ਸਾਰ ਹੀ ਉਸ ਪਰਿਵਾਰ ਨੂੰ ਡਿਪੋਰਟ ਕਰ ਦਿੱਤਾ ਗਿਆ ਤੇ ਡਿਪੋਰਟ ਹੋ ਕੇ ਉਹ ਪਰਿਵਾਰ ਵਾਪਸ ਪੰਜਾਬ ਪਹੁੰਚ ਗਿਆ ਹੈ। 35 ਕਿੱਲਿਆਂ ਦਾ ਮਾਲਕ ਲਗਭਗ 1.5 ਕਰੋੜ ਰੁਪਏ ਦੇ ਕੇ ਪਰਿਵਾਰ ਸਮੇਤ ਅਮਰੀਕਾ ਗਿਆ ਸੀ ਤੇ ਉੱਥੇ ਪਹੁੰਚਣ ਸਾਰ ਹੀ ਡਿਪੋਰਟ ਹੋ ਕੇ ਵਾਪਸ ਆ ਗਿਆ ਹੈ। ਇਹ ਸੁਨਹਿਰੇ ਭਵਿੱਖ ਦਾ ਸੁਪਨਾ ਲੈ ਕੇ ਗਿਆ ਸੀ, ਪਰ ਜੇ 35 ਕਿੱਲਿਆਂ ਵਾਲਾ ਬੰਦੇ ਦਾ ਭਵਿੱਖ ਪੰਜਾਬ ਦੇ ਵਿੱਚ ਸੁਨਹਿਰਾ ਨਹੀਂ ਹੈ ਤਾਂ ਹੋਰ ਕਿੱਥੇ ਹੋਵੇਗਾ, ਇਹ ਸਾਡੀ ਸਮਝ ਤੋਂ ਪਰੇ ਹੈ। ਔਰ ਇਸ ਵਿਅਕਤੀ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਸਾਡੇ ਰਿਸ਼ਤੇਦਾਰ ਬਹੁਤ ਬਾਹਰ ਗਏ ਹੋਏ ਨੇ, ਉਹਨਾਂ ਦੀਆਂ ਫੋਟੋਆਂ ਦੇਖ ਕੇ, ਉਹਨਾਂ ਦਾ ਜੋ ਲਾਈਫ ਸਟਾਈਲ ਦੀਆਂ ਅਸੀਂ ਫੋਟੋਆਂ ਦੇਖਦੇ ਹਾਂ, ਉਹ ਸੁਣ ਕੇ ਹੀ ਮੇਰਾ ਮਨ ਵੀ ਇਹ ਕੀਤਾ ਕਿ ਮੈਂ ਵੀ ਬਾਹਰ ਚਲਿਆ ਜਾਵਾਂ। ਅਕਸਰ ਹੀ ਵੱਡੀ ਪੱਧਰ ਤੇ ਜਿਹੜੇ ਪੰਜਾਬੀ ਨੌਜਵਾਨ ਨੇ, ਉਹ ਵੀ ਇਸੇ ਤਰੀਕੇ ਨਾਲ ਆਪਣੇ ਯਾਰਾਂ ਦੋਸਤਾਂ ਦੀਆਂ, ਆਪਣੇ ਰਿਸ਼ਤੇਦਾਰਾਂ ਦੀਆਂ ਫੋਟੋਆਂ ਦੇਖ ਦੇਖ ਕੇ ਹੀ ਇਸ ਗੱਲ ਤੋਂ ਪ੍ਰਭਾਵਿਤ ਹੋ ਜਾਂਦੇ ਨੇ ਕਿ ਬਾਹਰ ਸ਼ਾਇਦ ਜੀਵਨ ਉਹਨਾਂ ਦਾ ਬਹੁਤ ਸੌਖਾ ਹੋਊਗਾ ਜਾਂ ਬਹੁਤ ਵਧੀਆ ਹੋਊਗਾ। ਇਹੀ ਇੱਕ ਸਭ ਤੋਂ ਵੱਡਾ ਕਾਰਨ ਹੈ ਕਿ ਪੰਜਾਬੀ ਵਹੀਰਾਂ ਕੱਤ-ਕੱਤ ਕੇ, ਲਾਈਨਾਂ ਬੰਨ੍ਹ-ਬੰਨ੍ਹ ਕੇ ਬਾਹਰ ਜਾ ਰਹੇ ਨੇ। ਹਰ ਪੱਧਰ ਤੇ ਉਹਨਾਂ ਨਾਲ ਧੋਖੇ ਵੀ ਹੋ ਰਹੇ ਨੇ, ਪਰ ਇਹ ਧੋਖੇ ਉਹਨਾਂ ਦਾ ਰਾਹ ਰੋਕ ਨਹੀਂ ਰਹੇ, ਉਹਨਾਂ ਨੂੰ ਡੈਟਰ ਨਹੀਂ ਕਰ ਰਹੇ, ਬਲਕਿ ਉਸੇ ਤਰੀਕੇ ਨਾਲ ਜਨੂੰਨ ਬਰਕਰਾਰ ਹੈ। ਹਜੇ ਪਿਛਲੇ ਹਫਤੇ ਦੀ ਹੀ ਇੱਕ ਖਬਰ ਹੈ, ਇੱਕ ਨੌਜਵਾਨ ਲੜਕੀ ਦੀ ਮਾਤਾ ਤੇ ਉਸਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸੇ ਤਰੀਕੇ ਨਾਲ ਜੋ ਵਿਦੇਸ਼ਾਂ ਦੇ ਵਿੱਚ ਜਾਣ ਦਾ ਸੁਪਨਾ ਦੇਖ ਰਹੇ ਨੌਜਵਾਨ ਸੀ, ਸੱਤ ਨੌਜਵਾਨਾਂ ਨੂੰ ਉਸ ਲੜਕੀ ਦੀ ਫੋਟੋ ਨਾਲ ਹੀ ਮੰਗਣੀ ਕਰਕੇ, ਵਿਆਹ ਦਾ ਲਾਲਚ ਦੇ ਕੇ ਉਹਨਾਂ ਤੋਂ ਲੱਖਾਂ ਰੁਪਏ ਜਿਹੜੇ ਨੇ ਉਹ ਵਸੂਲ ਲਏ ਗਏ, ਉਹਨਾਂ ਨਾਲ ਧੋਖਾ ਹੋਇਆ। ਸੱਤ ਕੇਸ ਇਹੋ ਜਿਹੇ ਆ ਚੁੱਕੇ ਨੇ। ਕਈ ਜਗ੍ਹਾ ਤੇ 10 ਕੇਸ ਦੀ ਵੀ ਗੱਲ ਕੀਤੀ ਗਈ ਹੈ, ਜਿੱਥੇ ਨੌਜਵਾਨਾਂ ਨੇ ਸਿਰਫ ਉਸ ਲੜਕੀ ਦੀ ਫੋਟੋ ਨਾਲ ਹੀ ਮੰਗਣੀ ਕਰਾ ਲਈ, ਵਿਆਹ ਦਾ ਲਾਲਚ ਸੀ, ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਕਨੇਡਾ ਪਹੁੰਚ ਜਾਈਏ। ਇੰਨਾ ਲਾਲਚ ਲੋਕਾਂ ਨੂੰ ਜਾਂ ਇੰਨਾ ਜਨੂੰਨ ਨੌਜਵਾਨਾਂ ਦੇ ਵਿੱਚ ਬਾਹਰ ਜਾਣ ਦਾ ਹੈ ਕਿ ਉਹ ਕੋਈ ਵੀ ਢੰਗ ਤਰੀਕਾ, ਕੋਈ ਵੀ ਰਸਤਾ ਅਪਣਾਉਣ ਨੂੰ ਤਿਆਰ ਨੇ, ਚਾਹੇ ਉਹ ਡੰਕੀ ਲਾ ਕੇ ਵੱਡਾ ਜਾਨ ਦਾ ਜੋਖਮ ਚੱਕਣਾ ਹੋਵੇ ਜਾਂ ਇਸ ਤਰੀਕੇ ਨਾਲ ਵਿਆਹ ਕਰਾ ਕੇ ਉਹ ਬਾਹਰ ਜਾਣ ਦੇ ਆਪਣੇ ਇਸ ਜਨੂੰਨ ਨੂੰ ਪੂਰਾ ਕਰਨਾ ਚਾਹੁੰਦੇ ਨੇ, ਆਪਣੇ ਇਸ ਸੁਪਨੇ ਨੂੰ ਸਾਕਾਰ ਕਰਨਾ ਚਾਹੁੰਦੇ ਨੇ ਕਿ ਉਹ ਵੀ ਬਾਹਰ ਜਾ ਕੇ ਆਪਣੀ ਜ਼ਿੰਦਗੀ ਨੂੰ ਬਿਹਤਰ ਕਰ ਸਕਣ। ਪਰ ਜੇ ਇੰਨੇ ਲੱਖਾਂ ਕਰੋੜਾਂ ਰੁਪਏ ਲਗਾ ਕੇ ਤੁਸੀਂ ਬਾਹਰ ਜਾ ਰਹੇ ਹੋ ਤਾਂ ਇੱਕ ਓਪੀਨੀਅਨ ਇਹ ਵੀ ਆਉਂਦਾ ਹੈ, ਇੱਕ ਗੱਲ ਦੀ ਚਰਚਾ ਇਹ ਵੀ ਹੁੰਦੀ ਹੈ ਕਿ ਉਨੇ ਪੈਸਿਆਂ ਨਾਲ ਤਾਂ ਇੱਥੇ ਵੀ ਕੋਈ ਨਾ ਕੋਈ ਕਾਰੋਬਾਰ ਚੰਗਾ ਚਲਾਇਆ ਜਾ ਸਕਦਾ ਹੈ, ਇੱਥੇ ਵੀ ਭਵਿੱਖ ਜਿਹੜਾ ਬਿਹਤਰ ਬਣਾਇਆ ਜਾ ਸਕਦਾ ਹੈ। ਪੰਜਾਬ ਦੇ ਲੋਕ ਬਿਹਤਰ ਭਵਿੱਖ ਦੇ ਲਈ ਵਿਦੇਸ਼ਾਂ ਵਿੱਚ ਜਾ ਰਹੇ ਨੇ ਤੇ ਇੱਥੇ ਯੂਪੀ, ਬਿਹਾਰ ਦੇ ਲੋਕ ਜਿਹੜੇ ਨੇ ਉਹ ਆਪਣਾ ਸੂਬਾ ਛੱਡ ਕੇ ਪੰਜਾਬ ਦੇ ਵਿੱਚ ਆਪਣਾ ਭਵਿੱਖ ਬਿਹਤਰ ਕਰਨ ਦੇ ਵਿੱਚ ਲੱਗੇ ਹੋਏ ਨੇ। ਇੱਥੋਂ ਪੈਸਾ ਕਮਾ ਕਮਾ ਕੇ ਉਹ ਆਪਣੇ ਸੂਬੇ ਦੇ ਵਿੱਚ ਵਾਪਸ ਆਪਣੇ ਪਰਿਵਾਰਾਂ ਨੂੰ ਭੇਜ ਰਹੇ ਨੇ। ਲੇਕਿਨ ਪੰਜਾਬ ਦੇ ਵਿੱਚ ਇਹ ਦੂਹਰੀ ਮਾਰ ਪੈ ਰਹੀ ਹੈ। ਇੱਕ ਤਾਂ ਬਹੁਤ ਵੱਡਾ ਸਰਮਾਇਆ, ਬਹੁਤ ਵੱਡੇ ਪੱਧਰ ਤੇ ਪੈਸਾ ਇਹ ਵਿਦੇਸ਼ਾਂ ਦੇ ਵਿੱਚ ਫੀਸਾਂ ਭਰਨ ਦੇ ਨਾਮ ਤੇ ਜਾਂ ਉੱਥੇ ਸੈੱਟ ਹੋਣ ਦੇ ਨਾਮ ਤੇ ਉਹਨਾਂ ਮੁਲਕਾਂ ਨੂੰ ਜਾ ਰਿਹਾ ਹੈ, ਉੱਥੇ ਹੀ ਬਹੁਤ ਪੈਸਾ ਇਹ ਏਜੰਟਾਂ ਦੇ ਘਰ ਵੀ ਭਰ ਰਿਹਾ ਹੈ ਤੇ ਦੂਜੇ ਪਾਸੇ ਇੱਥੇ ਕੰਮ ਕਰਕੇ ਜਿਹੜੇ ਦੂਸਰੇ ਸੂਬਿਆਂ ਤੋਂ ਆਏ ਹੋਏ ਲੋਕ ਨੇ, ਉਹ ਵੀ ਪੈਸਾ ਕਮਾ ਕਮਾ ਕੇ ਆਪਣੇ ਸੂਬਿਆਂ ਨੂੰ ਵਾਪਸ ਭੇਜ ਰਹੇ ਨੇ। ਪੰਜਾਬ ਦਾ ਪੈਸਾ, ਪੰਜਾਬ ਦਾ ਸਰਮਾਇਆ ਤੇ ਪੰਜਾਬ ਦੀ ਨੌਜਵਾਨੀ ਸਾਰੀ ਹੀ ਬਹੁਤ ਤੇਜ਼ੀ ਨਾਲ ਇੱਥੋਂ ਨਿਕਲ ਕੇ ਜਾ ਰਹੀ ਹੈ ਤੇ ਇਸ ਕਰਕੇ ਹੀ ਪੰਜਾਬ ਦਾ ਜਿਹੜਾ ਭਵਿੱਖ ਹੈ, ਉਹ ਖਤਰੇ ਦੇ ਵਿੱਚ ਲੱਗਦਾ ਹੈ ਕਿ ਇਸ ਸੂਬੇ ਦਾ ਬਣੇਗਾ ਕੀ, ਜੇ ਇੱਥੋਂ ਦਾ ਸਾਰਾ ਸਰਮਾਇਆ ਹੀ ਬਾਹਰ ਚਲਿਆ ਜਾਣਾ ਹੈ, ਫਿਰ ਇੱਥੇ ਰਹਿ ਕੇ ਇਸ ਸੂਬੇ ਦਾ ਭਵਿੱਖ ਕੌਣ ਸਵਾਰੇਗਾ? ਇਹੀ ਪ੍ਰਸ਼ਨ ਸਾਰਿਆਂ ਦੇ ਜ਼ਿਹਨ ਦੇ ਵਿੱਚ ਹੈ। ਸਰਕਾਰਾਂ ਹੁਣ ਇਹ ਦਾਅਵਾ ਕਰ ਰਹੀਆਂ ਨੇ ਕਿ ਅਸੀਂ ਉਹਨਾਂ ਨੌਜਵਾਨਾਂ ਨੂੰ ਵਾਪਸ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਬਾਹਰ ਗਏ ਸੀ। ਇੱਥੇ ਹੀ ਮਾਹੌਲ ਬਣਾਇਆ ਜਾਏਗਾ ਕਿ ਉਹ ਇੱਥੇ ਰਹਿ ਕੇ ਕੰਮ ਕਰ ਸਕਣ, ਉਹਨਾਂ ਨੂੰ ਸਕਿੱਲ ਦਿੱਤੀ ਜਾਊਗੀ, ਉਹਨਾਂ ਨੂੰ ਮਦਦ ਕੀਤੀ ਜਾਊਗੀ ਕਿ ਉਹ ਆਪਣਾ ਕੋਈ ਨਾ ਕੋਈ ਕੰਮਕਾਜ, ਕਾਰੋਬਾਰ ਇੱਥੇ ਹੀ ਤੋਰ ਸਕਣ। ਪਰ ਜੇ ਤੁਸੀਂ 5-7 ਸਾਲ ਪਿੱਛੇ ਜਾਂਦੇ ਹੋ ਤਾਂ ਇਹੀ ਸਰਕਾਰਾਂ ਸੀ ਜੋ ਇਹਨਾਂ ਨੂੰ ਆਈਲਟਸ ਦੇ ਵਿੱਚ ਵਧੀਆ ਨੰਬਰ ਲੈਣ ਲਈ ਕਾਲਜਾਂ ਦੇ ਵਿੱਚ ਇਹ ਕੋਰਸ ਚਾਲੂ ਕਰਨ ਦੀ ਹਮਾਇਤ ਕਰ ਰਹੀਆਂ ਸੀ। ਇਹ ਵੀ ਵਾਅਦੇ ਕੀਤੇ ਗਏ ਸੀ, ਚੋਣ ਵਾਅਦੇ ਸੀ ਕਿ 10 ਲੱਖ ਦਾ ਅਸੀਂ ਕਰਜ਼ਾ ਦੇਵਾਂਗੇ ਤਾਂ ਕਿ ਤੁਸੀਂ ਬਾਹਰ ਜਾਣ ਵਾਸਤੇ ਫੀਸਾਂ ਦਾ ਪ੍ਰਬੰਧ ਕਰ ਸਕੋ। ਕਿੱਥੇ ਇੱਕ ਸਮਾਂ ਸੀ ਸਰਕਾਰਾਂ ਇਸ ਚੀਜ਼ ਨੂੰ ਪ੍ਰੋਤਸਾਹਨ ਦੇ ਰਹੀਆਂ ਸੀ ਕਿ ਵਿਦੇਸ਼ਾਂ ਦੇ ਵਿੱਚ ਜਾਣ ਦਾ ਚਲਨ ਹੈ, ਇਹਨਾਂ ਨੂੰ ਸੌਖਾ ਕਿਵੇਂ ਕੀਤਾ ਜਾਵੇ, ਇਹਨਾਂ ਨੂੰ ਪੈਸੇ ਕਰਜ਼ਾ ਤੱਕ ਦੇਣ ਦੀ ਸਹੂਲਤਾਂ ਦੇ ਰਹੀਆਂ ਸੀ। ਤੇ ਹੁਣ ਉਹੀ ਸਰਕਾਰਾਂ ਨੇ ਜੋ ਇੱਥੇ ਮੁੜ ਵਸਾਉਣ ਦੀਆਂ ਗੱਲਾਂ ਕਰ ਰਹੀਆਂ ਨੇ, ਉਹਨਾਂ ਨੂੰ ਵਾਪਸ ਲੈ ਕੇ ਆਉਣ ਦੀਆਂ ਗੱਲਾਂ ਕਰ ਰਹੀਆਂ ਨੇ। ਲੇਕਿਨ ਇਸ ਪਾਸਪੋਰਟ ਘੱਟ ਬਣਨ ਦੇ ਚਲਨ ਦੇ ਵਿੱਚ ਇੱਕੋ ਇੱਕ ਪੋਜ਼ਿਟਿਵ ਟ੍ਰੈਂਡ ਜੋ ਨਿਕਲ ਕੇ ਬਾਹਰ ਆਇਆ ਹੈ, ਉਹ ਇਹ ਹੈ ਕਿ ਪੰਜਾਬ ਦੇ ਜਿਹੜੇ ਕਾਲਜ ਸੀ, ਚਾਹੇ ਉਹ ਨਿੱਜੀ ਕਾਲਜ ਹੋਣ, ਚਾਹੇ ਉਹ ਸਰਕਾਰੀ ਕਾਲਜ ਹੋਣ, ਪੰਜਾਬ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਰੌਣਕਾਂ ਦੁਬਾਰਾ ਵਧ ਗਈਆਂ ਨੇ, ਕਿਉਂਕਿ ਜਿਹੜੇ ਬਾਹਰ ਜਾਣ ਵਾਲੇ ਨੌਜਵਾਨ ਸੀ, ਉੱਥੇ ਵੀਜ਼ਾ ਨਾ ਮਿਲਣ ਕਰਕੇ ਹੁਣ ਇਹਨਾਂ ਕਾਲਜਾਂ ਜਾਂ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਲੈ ਰਹੇ ਨੇ, ਇੱਥੇ ਹੀ ਆਪਣੀ ਪੜ੍ਹਾਈ ਪੂਰੀ ਕਰ ਰਹੇ ਨੇ, ਇੱਥੇ ਹੀ ਆਪਣਾ ਭਵਿੱਖ ਸਵਾਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਜਾਂ ਫਿਰ ਇਹ ਕਹਿ ਲਈਏ ਕਿ ਉਹ ਸਮੇਂ ਦੀ ਉਡੀਕ ਕਰ ਰਹੇ ਨੇ ਜਦੋਂ ਇਹਨਾਂ ਬਾਹਰਲੇ ਦੇਸ਼ਾਂ ਦੇ ਵਿੱਚ ਫੇਰ ਸਖਤੀ ਘਟ ਜਾਵੇ, ਥੋੜ੍ਹੀ ਢਿੱਲ ਦਿੱਤੀ ਜਾਵੇ ਤੇ ਦੁਬਾਰਾ ਇਸੇ ਤਰੀਕੇ ਨਾਲ ਬਾਹਰੋਂ ਨੌਜਵਾਨਾਂ ਨੂੰ ਆਉਣ ਦਾ ਸੱਦਾ ਦਿੱਤਾ ਜਾਵੇ। ਸ਼ਾਇਦ ਉਸ ਸਮੇਂ ਦੀ ਉਡੀਕ ਪੰਜਾਬ ਦੇ ਨੌਜਵਾਨ ਕਰ ਰਹੇ ਨੇ। ਲੇਕਿਨ ਉਮੀਦ ਕਰਦੇ ਹਾਂ ਕਿ ਇਹ ਟ੍ਰੈਂਡ, ਇਹ ਚਲਨ ਜਿਹੜਾ ਹੈ, ਉਹ ਘੱਟ ਹੀ ਰਹੇਗਾ, ਪੰਜਾਬ ਵਸਿਆ ਰਹੇਗਾ, ਇੱਥੇ ਰਹਿ ਕੇ ਹੀ ਲੋਕ ਆਪਣਾ ਭਵਿੱਖ ਸਵਾਰਨ ਦੀ ਕੋਸ਼ਿਸ਼ ਕਰਨਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।